ਹੋਰ ਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਜੀ? ਮੈਂ ਸੁੱਖੀ ਟਿਵਾਣਾ, Tiwana Seed Store ਤੋਂ, ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel Kheti Info। ਕਿਸਾਨ ਵੀਰੋ, ਇਹ ਜਿਹੜੀ ਕਣਕ ਦੀ ਫਸਲ ਹੈਗੀ ਹੈ, ਇਹ ਵੈਰਾਈਟੀ ਹੈਗੀ ਹੈ H D ਚੌਂਤੀ ਜ਼ੀਰੋ ਛੇ। ਜਿਹੜੀ ਆਪਣੀ ਪਹਿਲਾਂ ਕਣਕ ਦੀ ਵੈਰਾਈਟੀ ਆਉਂਦੀ ਸੀਗੀ H D ਉਨੱਤੀ ਸਤਾਹਠ, ਉਸ ਦੇ ਬਦਲ ਦੇ ਤੌਰ ਤੇ ਇਹ ਜਿਹੜੀ ਵੈਰਾਈਟੀ ਹੈਗੀ ਹੈ, ਇਹ ਰਿਲੀਜ਼ ਕੀਤੀ ਗਈ ਹੈ। ਦੇਖ ਸਕਦੇ ਆਪਾਂ I A R I institute ਜਿਹੜਾ ਦਿੱਲੀ ਹੈਗਾ, ਜਿਨ੍ਹਾਂ ਦੀ ਉਨੱਤੀ ਸਤਾਹਠ ਵੈਰਾਈਟੀ ਸੀ, ਉਹਨਾਂ ਨੇ ਹੀ ਇਹ ਵੈਰਾਈਟੀ ਰਿਲੀਜ਼ ਕੀਤੀ ਹੈਗੀ ਹੈ। ਤੇ ਬਿਜਾਈ ਆਪਾਂ ਨੇ ਕੀਤੀ ਹੋਈ ਹੈ ਇਹਦੀ, ਐਮ ਓ ਯੂ ਇਹਦਾ ਸਾਈਨ ਕੀਤਾ ਸੀਗਾ। ਤੇ ਦੇਖ ਸਕਦੇ ਹਾਂ ਕਿ ਵੈਰਾਈਟੀ ਜਿਹੜੀ ਹੈਗੀ ਹੈ ਕਾਫੀ ਚੰਗੀ ਲੱਗ ਰਹੀ ਹੈ ਫਿਲਹਾਲ। ਬਾਕੀ ਇਹਦੀ ਜਿਹੜੀ ਪਰਫਾਰਮੈਂਸ ਹੈਗੀ ਹੈ ਕਿ ਕਿੱਦਾਂ ਇਹ ਗਰੋ ਕਰਦੀ ਹੈਗੀ ਆਪਣੇ ਖੇਤ ਦੇ ਵਿੱਚ, ਉਹ ਆਪਾਂ ਟਾਈਮ ਟੂ ਟਾਈਮ ਜਿਹੜੀ ਹੈਗੀ ਹੈ ਇਹਦੀਆਂ ਵੀਡੀਓਜ਼ ਬਣਾ ਕੇ ਪਾਉਂਦੇ ਰਹਾਂਗੇ। ਤੇ ਬਾਕੀ ਫਿਰ ਸਾਰੀ ਦੀ ਸਾਰੀ ਰਿਪੋਰਟ ਜਿਹੜੀ ਹੈਗੀ ਉਹ ਫਾਈਨਲ ਰਿਪੋਰਟ ਦੇ ਵਿੱਚ ਹਮੇਸ਼ਾ ਵਾਂਗੂ ਆਪਾਂ ਇਹਦੀ ਦੇ ਦੇਵਾਂਗੇ। ਤੇ ਆਪਾਂ ਨੇ ਇਹ ਅਗੇਤੀ ਬੀਜੀ ਹੋਈ ਹੈ ਜਿਹੜੀ ਇਹ ਆਈ ਇੱਧਰਲੀ ਸਾਈਡ ਤੇ, ਤੇ ਇੱਧਰਲੀ ਸਾਈਡ ਵੀ ਇਹੀ ਹੈ। ਇਹ ਆਪਾਂ ਨੇ ਕਾਫੀ ਲੇਟ ਬਿਜਾਈ ਕੀਤੀ ਹੈ ਇਹਦੇ ਨਾਲੋਂ, ਇਹਦਾ ਘੱਟੋ ਘੱਟ ਵੀਹ ਦਿਨ ਦਾ ਫਰਕ ਹੋਊਗਾ ਆਪਸ ਦੇ ਵਿੱਚ ਦੋਨਾਂ ਖੇਤਾਂ ਦਾ। ਤੇ ਆਪਾਂ ਦੇਖਾਂਗੇ ਕਿ ਅਗੇਤੀ ਜ਼ਿਆਦਾ ਵਧੀਆ ਰਹਿੰਦੀ ਹੈ ਇਹ ਤੇ ਜਾਂ ਥੋੜ੍ਹੀ ਜਿਹੀ ਜਿਹੜੀ ਆਪਾਂ ਪਛੇਤੀ ਬੀਜਦੇ ਹਾਂ ਉਹ ਜ਼ਿਆਦਾ ਠੀਕ ਰਹਿੰਦੀ ਹੈ। ਇਹ ਸਾਰੀ ਦੀ ਸਾਰੀ ਜਿਹੜੀ ਰਿਪੋਰਟ ਹੈ ਆਪਣੇ YouTube channel 'ਤੇ ਤੁਹਾਨੂੰ ਮਿਲਦੀ ਰਹੂਗੀ ਟਾਈਮ ਟੂ ਟਾਈਮ, ਨਾਲ ਨਾਲ ਹੀ ਹੈ। ਸੋ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹਨਾਂ ਦੀਆਂ ਹੋਰ ਵੀਡੀਓਜ਼ ਜਿਹੜੀਆਂ ਹੈਗੀਆਂ ਬਣਾ ਕੇ ਪਾਉਂਦੇ ਰਹਾਂਗੇ, ਤੇ ਐਂਡ ਦੇ ਉੱਤੇ ਆਪਾਂ ਸਾਰੀ ਦੀ ਸਾਰੀ ਇਹਦੀ ਰਿਪੋਰਟ ਜਿਹੜੀ ਹੈਗੀ ਹੈ ਸ਼ੇਅਰ ਕਰ ਦੇਵਾਂਗੇ ਉਹ। ਸੋ ਠੀਕ ਹੈ ਜੀ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ ਸਾਰਿਆਂ ਦਾ।